ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਚੇਤਨ ਕਸ਼ਯਪ। ਤਾਂ ਅੱਜ ਮਾਤਾ chintpurni ਜੀ ਦੇ ਮੇਲਿਆਂ ਦੀ ਸ਼ੁਰੂਆਤ ਹੋ ਚੁੱਕੀ ਹੈ। 25 ਜੁਲਾਈ ਤੋਂ ਲੈ ਕੇ 2 ਅਗਸਤ, ਯਾਨੀ ਕਿ 9 ਦਿਨ ਲਗਾਤਾਰ ਮਾਤਾ chintpurni ਜੀ ਦੇ ਦਰਬਾਰ ਤੇ ਮੇਲਾ ਸਜੇਗਾ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਬਹੁਤ ਸਾਰੀ ਸੰਗਤ ਹੈ ਜਿਹੜੀ ਉਹ ਵਾਇਆ ਹੁਸ਼ਿਆਰਪੁਰ ਹੋ ਕੇ ਹਿਮਾਚਲ ਦੇ ਵਿੱਚ ਦਾਖਲ ਹੁੰਦੀ ਹੈ ਤੇ ਉਸ ਤੋਂ ਬਾਅਦ ਮਾਤਾ ਜੀ ਦੇ ਦਰਬਾਰ ਤੱਕ ਉਹ ਪਹੁੰਚਦੀ ਹੈ, ਫਿਰ ਉੱਥੇ ਨਤਮਸਤਕ ਹੁੰਦੇ ਨੇ। ਮਾਤਾ chintpurni ਜੀ ਦੇ ਮੇਲਿਆਂ ਨੂੰ ਲੈ ਕੇ ਜਿਹੜੀ ਮਹੱਤਵਪੂਰਨ ਭੂਮਿਕਾ ਹੈ, ਉਹ ਹੁਸ਼ਿਆਰਪੁਰ ਅਤੇ ਜ਼ਿਲ੍ਹਾ ਊਨਾ ਪ੍ਰਸ਼ਾਸਨ ਵੱਲੋਂ ਨਿਭਾਈ ਜਾਂਦੀ ਹੈ ਤੇ ਅੱਜ ਮੇਲੇ ਦੇ ਪ੍ਰਬੰਧਾਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਇਸ ਮੀਟਿੰਗ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਐਨਜੀਓਸ ਨੇ ਵੀ ਭਾਗ ਲਿਆ। ਸੋ ਜਿੱਥੇ ਮੀਡੀਆ ਨੇ ਆਪਣੇ ਵਿਚਾਰ ਆ ਜਿਹੜੇ ਉਹ ਪ੍ਰਸ਼ਾਸਨ ਦੀ ਕਚਹਿਰੀ ਦੇ ਵਿੱਚ ਰੱਖੇ ਨੇ, ਤਾਂ ਉੱਥੇ ਵੱਖ-ਵੱਖ ਐਨਜੀਓਸ ਦੇ ਨੁਮਾਇੰਦਿਆਂ ਵੱਲੋਂ ਵੀ ਜਿਹੜੇ ਉਹ ਸਵਾਲ ਹੈ ਉਹ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਦੇ ਸਾਹਮਣੇ ਰੱਖੇ ਨੇ। ਤਾਂ ਮੀਡੀਆ ਦੇ ਮੁਖਾਤਬ ਹੁੰਦਿਆਂ ਇੱਕ ਵੱਡਾ ਐਲਾਨ ਹੈ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਵੱਲੋਂ ਕੀਤਾ ਗਿਆ ਕਿ ਇਸ ਵਾਰ ਹੁਸ਼ਿਆਰਪੁਰ ਪ੍ਰਸ਼ਾਸਨ ਨੇ ਨਿਵੇਕਲੀ ਪਹਿਲ ਕਰਦਿਆਂ ਹੋਇਆਂ ਮਾਤਾ chintpurni ਜੀ ਦੇ ਮੇਲਿਆਂ ਨੂੰ 100% ਪਲਾਸਟਿਕ ਮੁਕਤ ਸਫਲ ਕਰਨ ਦਾ ਜਿਹੜਾ ਉਹ ਐਲਾਨ ਕੀਤਾ ਹੈ ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਪਲਾਸਟਿਕ ਮੁਕਤ ਮੇਲਿਆਂ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਨੇ, ਉਸ ਬਾਬਤ ਡਿਪਟੀ ਕਮਿਸ਼ਨਰ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਵੱਡਾ ਜਿਹੜਾ ਐਲਾਨ ਕੀਤਾ ਗਿਆ ਹੈ ਕਿ ਹੁਸ਼ਿਆਰਪੁਰ ਪ੍ਰਸ਼ਾਸਨ 5 ਲੱਖ ਰੁਪਏ ਦੀ ਲਾਗਤ ਦੇ ਨਾਲ ਇਹਨਾਂ ਮੇਲਿਆਂ ਦੇ ਵਿੱਚ langar ਲਗਾਉਣ ਵਾਲੀਆਂ langar ਕਮੇਟੀਆਂ ਨੂੰ pattal ਭੇਟ ਕਰੇਗਾ, ਜਿਸ ਦੇ ਵਿੱਚ ਡੂਨੇ, ਚਮਚੇ, ਪਲੇਟਾਂ ਜਿਹੜੀਆਂ pattal ਦੀਆਂ ਪਲੇਟਾਂ ਹੋਣਗੀਆਂ। ਤਾਂ ਪਲਾਸਟਿਕ ਮੁਕਤ ਮੇਲਿਆਂ ਨੂੰ ਸਫਲ ਬਣਾਉਣ ਦੇ ਵਿੱਚ ਹੁਸ਼ਿਆਰਪੁਰ ਪ੍ਰਸ਼ਾਸਨ ਕਿੰਨਾ ਕੁ ਕਾਮਯਾਬ ਹੁੰਦਾ ਹੈ, ਫਿਲਹਾਲ ਇਹ ਤਾਂ ਅਜੇ ਬਾਅਦ ਦਾ ਵਿਸ਼ਾ ਹੈ ਜਦੋਂ ਮੇਲੇ ਖਤਮ ਹੋਣਗੇ, ਪਰੰਤੂ ਇਸ ਤਰ੍ਹਾਂ ਦੀ ਨਿਵੇਕਲੀ ਪਹਿਲ ਕਦਮੀ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਉਸ ਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਉਨੀ ਘੱਟ ਹੈ, ਖਾਸ ਕਰ ਚਾਹੇ ਟ੍ਰੈਫਿਕ ਨੂੰ ਲੈ ਕੇ ਤਾਂ ਚਾਹੇ ਮੈਡੀਕਲ ਪ੍ਰਬੰਧਾਂ ਨੂੰ ਲੈ ਕੇ। ਤਾਂ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਵੱਲੋਂ ਸਿੱਧੇ ਤੌਰ ਤੇ ਸਪਸ਼ਟ ਰੂਪ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਮੇਲਿਆਂ ਨੂੰ ਸੁਚਾਰੂ ਢੰਗ ਦੇ ਨਾਲ ਨੇਪਰੇ ਚਾੜਨ ਦੇ ਲਈ ਹੁਸ਼ਿਆਰਪੁਰ ਪ੍ਰਸ਼ਾਸਨ ਪੂਰੀ ਤਰ੍ਹਾਂ ਦੇ ਨਾਲ ਵਚਨਬੱਧ ਹੈ ਤੇ ਹੁਸ਼ਿਆਰਪੁਰ ਪ੍ਰਸ਼ਾਸਨ ਪੂਰੀ ਦ੍ਰਿੜਤਾ ਦੇ ਨਾਲ ਇਹਨਾਂ ਮੇਲਿਆਂ ਨੂੰ ਸਫਲ ਬਣਾਉਣ ਦੇ ਲਈ ਦਿਨ ਰਾਤ ਕੰਮ ਕਰੇਗਾ। ਜੀ ਮੈਮ, ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਮਾਤਾ chintpurni ਜੀ ਦੇ ਨਵਰਾਤਰੇ ਅੱਜ ਤੋਂ ਸ਼ੁਰੂ ਹੋਣ ਜਾ ਰਹੇ ਨੇ, ਕੀ ਕੁਝ ਤਿਆਰੀਆਂ ਨੇ ਐਡਮਿਨਿਸਟ੍ਰੇਸ਼ਨ ਦੀਆਂ?
ਦੇਖੋ ਜੀ, ਜਿਵੇਂ ਤੁਸੀਂ ਜਾਣਦੇ ਹੋ ਕਿ ਪਿਛਲੇ ਹਫਤੇ ਅਸੀਂ ਚੜ੍ਹਦਾ ਸੂਰਜ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਸੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਔਰ ਸਾਨੂੰ ਬਹੁਤ ਹੀ ਪੋਜ਼ੀਟਿਵ ਰਿਸਪੌਂਸ, ਜਿਵੇਂ ਕਿ ਹਮੇਸ਼ਾ ਹੀ ਮਿਲਦਾ ਹੈ, ਸਾਡੀਆਂ ਸਿਵਲ ਸੁਸਾਇਟੀ ਸੰਸਥਾਵਾਂ ਤੋਂ, ਐਨਜੀਓਜ਼ ਤੋਂ, ਇੰਡੀਵਿਜੂਅਲ ਚੇਂਜ ਮੇਕਰਸ ਤੋਂ ਮਿਲਿਆ ਸੀ। ਅਸੀਂ ਉਸ ਦਿਨ ਹੀ ਇਹ ਪ੍ਰਣ ਲਿੱਤਾ ਸੀ ਕਿ ਅਸੀਂ ਐਤਕੀ ਸਾਰਿਆਂ ਨੇ ਰਲ ਕੇ ਕੋਸ਼ਿਸ਼ ਕਰਨੀ ਹੈ ਕਿ ਅਸੀਂ ਮਾਤਾ chintpurni ਜੀ ਦੇ ਮੇਲੇ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਵਿਖੇ ਪਲਾਸਟਿਕ ਮੁਕਤ ਬਣਾਈਏ। ਤੇ ਉਸ ਤੋਂ ਬਾਅਦ ਅਸੀਂ ਵੱਖ-ਵੱਖ ਬੈਠਕਾਂ ਦੇ ਵਿੱਚ ਵੱਖ-ਵੱਖ ਸਟੇਕ ਹੋਲਡਰਸ ਦੇ ਨਾਲ ਗੱਲਬਾਤ ਕੀਤੀ ਹੈ ਔਰ ਅੱਜ ਅਸੀਂ ਫਾਈਨਲੀ ਸਾਡੀਆਂ 20 ਤੋਂ ਵੱਧ NGOs ਔਰ 150 ਤੋਂ ਵੱਧ ਵੋਲੰਟੀਅਰਸ ਔਰ ਇਸ ਦੇ ਨਾਲ ਹੀ 150 ਸਿਵਲ ਡਿਫੈਂਸ ਵੋਲੰਟੀਅਰਸ ਦੇ ਨਾਲ ਅੱਜ ਦੀ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਸਾਡੇ ਵੋਲੰਟੀਅਰਸ ਹਰ langar ਕਮੇਟੀ ਦੇ ਕੋਲ ਜਾ ਕੇ, ਹਰ langar ਦੇ ਵਿੱਚ ਜਾ ਕੇ ਇਹ ਕੋਸ਼ਿਸ਼ ਕਰਨਗੇ ਕਿ ਸਾਰੇ langar ਪੂਰੀ ਤਰ੍ਹਾਂ ਪਲਾਸਟਿਕ ਮੁਕਤ ਹੋਣ। ਜਿਹੜਾ ਕਾਰਪੋਰੇਸ਼ਨ ਵੱਲੋਂ pattal ਦੇ ਪਲੇਟਸ ਔਰ ਉਹਦਾ ਸਮਾਨ ਦਵਾਇਆ ਜਾ ਰਿਹਾ ਹੈ, ਬਾਇਓਡਿਗਰੇਡੇਬਲ ਪਲਾਸਟਿਕ ਦੇ ਸਬਸਟੀਟਿਊਟਸ ਦਵਾਏ ਜਾ ਰਹੇ ਹੈ, ਤਾਂ ਕਿ ਕੋਈ ਵੀ ਸ਼ਰਧਾਲੂ ਜਾਂ ਕੋਈ ਵੀ ਸੰਗਤ ਇਸ ਗੱਲ ਨੂੰ ਮਜਬੂਰ ਨਾ ਹੋਵੇ ਕਿ ਉਹਨਾਂ ਨੂੰ ਪਲਾਸਟਿਕ ਦੀ ਵਰਤੋਂ ਕਰਨੀ ਪਵੇ। ਔਰ ਤੁਸੀਂ ਪਿੱਛੇ ਦੇਖ ਰਹੇ ਹੋ, ਕੱਪੜੇ ਦੇ ਬੈਨਰ ਛਪਵਾਏ ਗਏ ਹੈ ਤਾਂ ਕਿ ਸਾਰੇ langar ਜਿਹੜੇ ਪਲਾਸਟਿਕ ਰੂਲਸ ਦੀ ਕੰਪਲਾਇੰਸ ਕਰਦੇ ਹੈ, ਪਾਲਣਾ ਕਰਦੇ ਹੈ, ਜਿਹੜੇ ਪਲਾਸਟਿਕ ਤੋਂ ਬਚੇ ਰਹਿੰਦੇ ਹੈ, ਉਹਨਾਂ ਨੂੰ ਬਕਾਇਦਾ ਤੌਰ 'ਤੇ ਰੈਕਗਨਾਈਜ਼ ਕੀਤਾ ਜਾ ਸਕੇ ਅਤੇ ਸੰਗਤਾਂ ਨੂੰ ਵੀ ਇਸ ਬੈਨਰ ਰਾਹੀਂ ਸੂਚਿਤ ਕੀਤਾ ਜਾ ਸਕੇ ਕਿ ਇਹ langar ਪੂਰੀ ਤਰ੍ਹਾਂ ਪਲਾਸਟਿਕ ਮੁਕਤ ਹੈ। ਇਸ ਦੇ ਨਾਲ ਹੀ ਰੈੱਡ ਕਰਾਸ ਵੱਲੋਂ ਔਰ SDM ਦਫ਼ਤਰ ਪ੍ਰਸ਼ਾਸਨ ਵੱਲੋਂ ਉੱਥੇ ਕੰਟਰੋਲ ਰੂਮ ਵੀ ਸਥਾਪਿਤ ਕੀਤਾ ਗਿਆ ਹੈ, ਜਿੱਥੇ ਕਿ ਮੈਡੀਕਲ ਦੀਆਂ ਸੁਵਿਧਾਵਾਂ, ਸੈਨੀਟਰੀ ਨੈਪਕਿਨਸ, ਜੂਟ ਦੇ ਬੈਗਸ ਅਤੇ ਹੋਰ ਸਮਾਨ ਮੁਹੱਈਆ ਕਰਵਾਇਆ ਜਾਵੇਗਾ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੀਆਂ NGOs ਦੀਆਂ, ਜਿਹੜੇ ਨਾ ਸਿਰਫ ਅੱਜ ਤੋਂ ਬਲਕਿ ਬਹੁਤ ਸਮੇਂ ਤੋਂ ਆਪਣੀ ਕਾਰਗੁਜ਼ਾਰੀ ਦੇ ਨਾਲ ਉੱਥੇ ਸਾਫ਼ ਸਫਾਈ ਦੀ ਸਾਂਭ ਸੰਭਾਲ ਕਰਦੇ ਆਏ ਹੈ। ਅੱਜ ਜਿਹੜੀ ਅਸੀਂ ਪਹਿਲ ਕੀਤੀ ਹੈ, ਜਿਸ ਦੇ ਵਿੱਚ ਅਸੀਂ ਇੱਕ ਕੋਸ਼ਿਸ਼ ਕੀਤੀ ਹੈ ਕਿ corporation, pollution control board, ਪੰਚਾਇਤੀ ਰਾਜ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਔਰ ਸਾਰੀਆਂ NGOs ਨੂੰ ਨਾਲ ਲੈ ਕੇ ਇੱਕ ਸੁਚਾਰੂ ਢੰਗ ਨਾਲ ਪ੍ਰਬੰਧਿਤ ਤੌਰ 'ਤੇ ਅਸੀਂ ਆਪਣਾ ਯੋਗਦਾਨ ਪਾਈਏ ਤਾਂ ਕਿ ਅਸੀਂ ਪੂਰੀ ਤਰ੍ਹਾਂ ਮੇਲੇ ਨੂੰ pastic free ਕਰ ਸਕੀਏ।
ਪ੍ਰਸ਼ਾਸਨ ਵੱਲੋਂ ਕਿੰਨੇ ਕੁ pattal ਆ ਜਿਹੜੇ ਵੰਡੇ ਜਾਣਗੇ? ਜਿਵੇਂ ਕਿ ਸੁਣਨ ਦੇ ਵਿੱਚ ਆ ਰਿਹਾ ਕਿ 5 ਲੱਖ ਦੇ ਕਰੀਬ pattal ਸ਼ਾਇਦ ਵੰਡੇ ਜਾਣਗੇ।
ਹਾਂਜੀ, 5 ਲੱਖ ਰੁਪਏ ਦੀ ਰਾਸ਼ੀ ਅਸੀਂ ਇਸ ਕੰਮ ਲਈ ਨਿਰਧਾਰਿਤ ਕੀਤੀ ਹੈ, ਜਿਸ ਦੇ ਵਿੱਚ ਅਸੀਂ pattal ਦੀਆਂ ਪਲੇਟਾਂ, ਪੇਪਰ ਦੇ ਦੋਨੇ, ਗਲਾਸ ਔਰ ਚਮਚ, ਤਾਂ ਕਿ ਪਲਾਸਟਿਕ ਦੀ ਵਰਤੋਂ ਨਾ ਹੋਵੇ ਔਰ ਉੱਥੇ ਨਾਲ ਹੀ ਲੋਕ ਐਜੂਕੇਟ ਹੋਣ ਕਿ ਕਿਹੜਾ ਸਮਾਨ ਵਰਤਣਯੋਗ ਹੈ, ਕਿਹੜਾ ਸਮਾਨ ਵਰਤਣਯੋਗ ਨਹੀਂ ਹੈ। ਇਸ ਗੱਲ ਦੇ ਲਈ ਅਸੀਂ ਖਾਸ 5 ਲੱਖ ਰੁਪਏ ਦੀ ਰਾਸ਼ੀ ਨਿਰਧਾਰਿਤ ਕੀਤੀ ਹੈ ਔਰ ਇਸ ਤੋਂ ਇਲਾਵਾ ਅਸੀਂ ਜਿਹੜੇ ਹੈ ਬੈਨਰਸ ਔਰ ਹੋਰ ਸਮਾਨ ਛਪਵਾ ਕੇ ਉੱਥੇ ਅਵੇਅਰਨੈਸ ਅਤੇ ਜਾਗਰੂਕਤਾ ਕਰਾਂਗੇ।
ਮੈਮ, ਆਫਟਰ mela ਫਿਰ ਸਫਾਈ ਨੂੰ ਲੈ ਕੇ ਜਿਵੇਂ ਕਿ NGOs ਵਗੈਰਾ ਨੇ ਵੀ ਤੁਹਾਨੂੰ ਸੁਝਾਅ ਦਿੱਤੇ ਨੇ ਕਿ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ, ਉਹਦੇ ਵਿੱਚ ਰਿਐਲਿਟੀ ਹੈ ਕੋਈ, ਉਹਦੇ ਵਿੱਚ ਝੂਠ ਨਹੀਂ ਹੈ ਕਿ ਬਹੁਤ ਜ਼ਿਆਦਾ ਪਰੇਸ਼ਾਨੀਆਂ ਆਉਂਦੀਆਂ ਨੇ, ਤੇ ਇਸ ਵਾਰ ਫਿਰ ਕਿਵੇਂ ਸਫਰ ਕਰੇਗਾ ਜੀ ਪ੍ਰਸ਼ਾਸਨ?
ਹਾਂਜੀ, ਇੱਕ ਤਾਂ ਬਹੁਤ ਅਹਿਮ ਹੈ ਕਿ ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਸਾਡੇ ਸਾਰੀਆਂ ਸੰਗਤਾਂ ਨੂੰ, ਸਾਡੇ ਸਾਰੇ ਆਰਗੇਨਾਈਜ਼ਰਸ ਨੂੰ, langar ਕਮੇਟੀਆਂ ਦੇ ਪਦਾਧਿਕਾਰੀ ਗਣਾਂ ਨੂੰ ਬੇਨਤੀ ਕਰਦੀ ਹਾਂ ਕਿ ਜਿੱਥੇ ਤੁਸੀਂ ਪਲਾਸਟਿਕ ਦੀ ਵਰਤੋਂ ਨਹੀਂ ਕਰੋਗੇ, ਨਾਲ ਹੀ ਆਪਣੀ ਵੇਸਟ ਕਲੈਕਸ਼ਨ ਔਰ ਡਿਸਪੋਜ਼ਲ ਦੇ ਇੰਤਜ਼ਾਮ ਸਾਡੇ ਕਾਰਪੋਰੇਸ਼ਨ ਦੇ ਨਾਲ ਰਲ ਕੇ, ਜਿਸ ਦੇ ਵਿੱਚ ਸਾਡੀਆਂ NGOs ਬਹੁਤ ਅਹਿਮ ਰੋਲ ਅਦਾ ਕਰਨਗੀਆਂ ਕਿ ਤਾਂ ਕਿ ਉਹਦਾ ਡਿਸਪੋਜ਼ਲ ਜਿਹੜਾ ਹੈ ਵੇਸਟ ਦਾ ਪ੍ਰੋਪਰ ਤਰੀਕੇ ਦੇ ਨਾਲ ਹੋ ਸਕੇ। ਔਰ ਇਸ ਤੋਂ ਇਲਾਵਾ ਜਿਹੜਾ ਸੁਝਾਅ ਤੁਹਾਡੇ ਸਾਹਮਣੇ NGOs ਵੱਲੋਂ ਆਇਆ, ਮੈਂ ਸਮਝਦੀ ਹਾਂ ਬਹੁਤ ਅਹਿਮ ਹੈ ਕਿ ਜਿਹੜੇ ਕੁਲਫੀ ਦੇ ਜਾਂ ਆਈਸਕ੍ਰੀਮ ਦੇ langar ਲੱਗਦੇ ਹੈ ਜਾਂ ਇਸ ਤਰ੍ਹਾਂ ਦਾ ਕੋਈ ਵੀ langar ਲੱਗਦਾ ਹੈ ਜਿਸ ਦੇ ਵਿੱਚ ਕੋਈ ਪਲਾਸਟਿਕ ਨਿਕਲਦੀ ਹੈ, ਉਹ ਪਲਾਸਟਿਕ ਪਹਿਲਾਂ ਹੀ ਕੱਢ ਕੇ ਆਪਣੇ ਕੋਲ ਇੱਕ ਨਿਰਧਾਰਿਤ ਤੌਰ 'ਤੇ ਕਿਸੇ ਡਸਟਬਿਨ ਦੇ ਵਿੱਚ ਪਾ ਕੇ ਸਿਰਫ ਆਈਸਕ੍ਰੀਮ ਦੀ ਤੀਲੀ ਔਰ ਆਈਸਕ੍ਰੀਮ ਸ਼ਰਧਾਲੂ ਨੂੰ, ਸੰਗਤ ਨੂੰ ਦਈਏ, ਤਾਂ ਕਿ ਜਿਹੜੇ ਪਲਾਸਟਿਕ ਦੇ ਰੈਪਰ ਸੜਕਾਂ ਦੇ ਉੱਤੇ ਬਿਖਰਦੇ ਹੈ, ਉਹਦੇ ਤੋਂ ਬਚਿਆ ਜਾ ਸਕੇ।
ਮੈਡਮ, ਯਾਤਰੀ ਬੜੀ ਦੂਰ ਤੋਂ ਆਉਂਦੇ ਨੇ ਤੇ ਮੈਡੀਕਲ ਨੂੰ ਲੈ ਕੇ ਕਿਸ ਤਰੀਕੇ ਦੇ ਪ੍ਰਬੰਧ ਨੇ?
ਹਾਂਜੀ, ਦੇਖੀਏ, ਜਿਵੇਂ ਹਰ ਸਾਲ ਲੱਗਦੇ ਨੇ ਮੈਡੀਕਲ ਕੈਂਪ ਦਾ ਤਾਂ ਉੱਥੇ ਸਿਵਲ ਸਰਜਨ ਦਫ਼ਤਰ ਵੱਲੋਂ ਪੂਰਾ ਪ੍ਰਬੰਧ ਕੀਤਾ ਹੀ ਗਿਆ ਹੈ। ਇਸ ਦੇ ਨਾਲ ਹੀ ਫਸਟ ਏਡ ਫੈਸਿਲਿਟੀ ਜਿਹੜੀ ਹੈ ਉੱਥੇ ਰੈੱਡ ਕਰਾਸ ਵੱਲੋਂ ਵੀ ਮੁਹੱਈਆ ਕਰਵਾਈ ਜਾ ਰਹੀ ਹੈ। ਇੱਕ ਐਂਬੂਲੈਂਸ ਉੱਥੇ 24/7 ਸਟੇਸ਼ਨ ਕੀਤੀ ਜਾ ਰਹੀ ਹੈ ਤਾਂ ਕਿ ਵੀ ਕਿਸੇ ਵੀ ਐਮਰਜੈਂਸੀ ਤੋਂ ਨਜਿੱਠਿਆ ਜਾ ਸਕੇ।
ਮੈਡਮ, ਉੱਥੇ ਨੈਟਵਰਕ ਦੀ ਬਹੁਤ ਪ੍ਰੋਬਲਮ ਆਉਂਦੀ ਹੈ ਕਿਉਂਕਿ ਉੱਥੇ ਜਿਹੜਾ ਜਦੋਂ ਹੁੱਲੜਬਾਜੀ ਮਚਾਉਂਦੇ ਨੇ ਤੇ ਜਿਹੜਾ ਪ੍ਰਸ਼ਾਸਨ ਨਾਲ ਤਾਲਮੇਲ ਕਰਨ 'ਚ ਬਹੁਤ ਦਿੱਕਤ ਆਉਂਦੀ ਹੈ।
ਦੇਖੋ ਜੀ, ਅਸੀਂ ਇਹ ਪੁਲਿਸ ਦੇ ਧਿਆਨ ਵਿੱਚ ਵੀ ਲਿਆਇਆ ਹੈ ਕਿ ਉੱਥੇ ਨੈਟਵਰਕ ਦੀ ਸਮੱਸਿਆ ਕਿਤੇ ਕਿਤੇ ਥਾਂ ਥਾਂ 'ਤੇ ਆ ਜਾਂਦੀ ਹੈ ਅਤੇ ਉਹ ਵਾਇਰਲੈਸ ਕਮਿਊਨੀਕੇਸ਼ਨ ਦੇ ਨਾਲ ਆਪਣੇ ਐਮਰਜੈਂਸੀ ਕਮਿਊਨੀਕੇਸ਼ਨ ਸੁਚਾਰੂ ਢੰਗ ਨਾਲ ਚਾਲੂ ਰੱਖਣਗੇ। ਔਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ BSNL ਦੇ ਨਾਲ ਸਾਡਾ ਲਗਾਤਾਰ ਤਾਲਮੇਲ ਚੱਲਦਾ ਹੈ। ਪਿਛਲੇ ਸਮੇਂ ਦੇ ਵਿੱਚ ਅਸੀਂ ਘੱਟੋ ਘੱਟ 30 ਟਾਵਰਸ ਜਿਹੜੇ ਇੰਸਟਾਲ ਕਰਾਏ ਤਾਂ ਕਿ ਅੱਗੇ ਕੰਢੀ ਏਰੀਆ ਦੇ ਵਿੱਚ ਵੀ ਜਿੱਥੇ ਟੈਲੀਫੋਨ ਕਨੈਕਟੀਵਿਟੀ ਦੀ ਘਾਟ ਹੈ, ਉਹਨੂੰ ਪੂਰਾ ਕੀਤਾ ਜਾ ਸਕੇ। ਇਸ ਏਰੀਆ ਦੇ ਵਿੱਚ ਸਾਡਾ ਹੁਣ ਖਾਸ ਫੋਕਸ ਹੈ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਪਰਮਾਨੈਂਟਲੀ ਠੀਕ ਕੀਤਾ ਜਾ ਸਕੇ।
ਮੈਮ, ਕੋਈ ਸਪੈਸ਼ਲ ਕੰਟਰੋਲ ਰੂਮ ਵੀ ਬਣਾਏ ਗਏ?
ਹਾਂਜੀ, ਬਿਲਕੁਲ, ਪ੍ਰਸ਼ਾਸਨ ਵੱਲੋਂ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਹੈ, 24/7 ਉੱਥੇ ਡਿਪਲੋਇਮੈਂਟ ਰਹਿਣ ਵਾਲੀ ਹੈ। ਸਾਡੀ ਸਿਵਲ ਡਿਫੈਂਸ ਬਹੁਤ ਹੀ ਐਕਟਿਵ ਤੌਰ 'ਤੇ ਉਹਦੇ ਵਿੱਚ ਸ਼ਮੂਲੀਅਤ ਕਰ ਰਹੀ ਹੈ।